ਸਾਡੇ ਨਾਲ ਖਾਲਸਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਇਹ ਕਿਹੜਾ ਤੀਰ ਹੈ? ਸਭ ਤੋਂ ਪਹਿਲਾਂ ਹੋਲੇ ਮਹੱਲੇ ਦੀ ਮੁਬਾਰਕਾਂ ਔਰ ਇਸ ਤੀਰ ਕਮਾਨ ਬਾਰੇ ਦੱਸ ਦਿਓ ਮਾੜਾ ਜਿਹਾ।
ਦੂਰੋਂ ਨੇੜੇ ਆਈ ਸਰਬੱਤ ਸਾਧ ਸੰਗਤ ਜੀ ਨੂੰ ਖਾਲਸੇ ਦੇ ਮਹਾਨ ਪਰਵ ਹੋਲੇ ਮਹੱਲੇ ਦੀ ਲੱਖ ਲੱਖ ਵਧਾਈਆਂ। ਜਿਹੜੇ ਸਥਾਨ ਦੇ ਆਪ ਇਸ ਵੇਲੇ ਇਕੱਤਰਤ ਹੋਏ ਹੋ, ਇਸ ਸਥਾਨ ਨੂੰ Sri Anandpur Sahib ਕਹਿੰਦੇ ਹਾਂ। ਜਿਸ ਚੈਨਲ ਦੇ ਰਾਹੀਂ ਆਪ ਜੀ ਆਪਣੇ ਘਰਾਂ 'ਚ ਬਹਿ ਕੇ ਇਹ ਅਨੰਦਪੁਰ ਸਾਹਿਬ ਦੇ ਜਾਹੋ ਜਲਾਲ ਖਾਲਸੇ ਦੇ ਰੰਗ ਮਨ ਮੰਨ ਰਹੇ ਹੋ, ਉਹ ਚੈਨਲ ਬਹੁਤ ਵਡਭਾਗੀ ਹੈ। ਅਸੀਂ ਆਪ ਜੀ ਸਾਰਿਆਂ ਨੂੰ ਹੋਲੇ ਮਹੱਲੇ ਦੀ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ। ਜਿਹੜੇ ਕਿ ਸ਼ਸਤਰ ਦੇ ਆਪ ਦਰਸ਼ਨ ਕਰ ਰਹੇ ਹੋ ਜੀ, ਪੁਰਾਤਨ ਹੀ ਰਵਾਇਤ ਦਾ ਸ਼ਸਤਰ ਹੈ। ਸਮੇਂ-ਸਮੇਂ ਸਿਰ ਹਰ ਸ਼ਸਤਰ ਅਪਡੇਟ ਕੀਤਾ ਗਿਆ। ਪੁਰਾਤਨ ਸਮਿਆਂ ਦੇ ਅੰਦਰ ਇਹ ਸ਼ਸਤਰ ਉਸ ਵੇਲੇ ਵਰਤੋਂ ਹੁੰਦਾ ਸੀ ਜਦੋਂ ਆਪਾਂ ਕਿਲਿਆਂ ਦੇ ਅੰਦਰ ਹੁੰਦੇ ਸੀ ਕਿ ਦੁਸ਼ਮਣ ਬਾਹਰ ਮੈਦਾਨੇ ਜੰਗ ਵਿੱਚ ਹੁੰਦਾ ਸੀਗਾ। ਇਸ ਸ਼ਸਤਰ ਨੂੰ ਬੜੇ ਆਰਾਮ ਨਾਲ ਖਿੱਚ ਕੇ, ਨਿਸ਼ਾਨਾ ਬੰਨ੍ਹ ਕੇ ਤੇ ਤਰੀਕੇ ਨਾਲ ਗੁਪਤ ਪਹਿਰੇ ਨਾਲ ਮਾਰਿਆ ਜਾਂਦਾ ਸੀਗਾ। ਇਸ ਸ਼ਸਤਰ ਨੂੰ Crossbow ਕਹਿੰਦੇ ਆ। ਪੁਰਾਤਨ ਸਮੇਂ ਦੇ ਅੰਦਰ ਇਹ Crossbow ਬਾਂਸ ਦਾ ਬਣਿਆ ਹੁੰਦਾ ਸੀਗਾ ਤੇ ਉਸੇ ਸ਼ਸਤਰ ਨੂੰ ਅਪਡੇਟ ਕਰਕੇ ਕਾਰਬਨ ਦੇ ਅੰਦਰ ਬਣਾ ਕੇ ਆਪ ਜੀ ਦੇ ਸਾਹਮਣੇ ਇਹ ਪੇਸ਼ ਕੀਤਾ ਗਿਆ। ਇਸ ਸ਼ਸਤਰ ਦੀ ਜਿਹੜੀ ਵਰਤੋਂ ਹੁੰਦੀ ਹੈ, ਅੱਜ ਵੀ ਇਸ ਸ਼ਸਤਰ ਦੀ ਵਰਤੋਂ ਜੰਗਾਂ ਯੁੱਧਾਂ ਵਿੱਚ ਹੁੰਦੀ ਹੈ। ਜਦੋਂ ਜੰਗ ਯੁੱਧ ਹੋਣਗੇ ਤੇ ਉਦੋਂ ਇਹੀ ਸ਼ਸਤਰ, ਰਵਾਇਤੀ ਸ਼ਸਤਰ ਹੀ ਸਾਡੇ ਅੱਗੇ ਕੰਮ ਆਉਣਗੇ ਤੇ ਉਸੇ ਉਸੇ ਸ਼ਸਤਰਾਂ ਦੀ ਵਰਤੋਂ ਜੰਗਾਂ ਯੁੱਧਾਂ 'ਚ ਜਿਵੇਂ ਪੁਰਾਤਨ ਸਮੇਂ ਤੋਂ ਚੱਲਦੀ ਆ ਰਹੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਇਹੀ ਸ਼ਸਤਰਾਂ ਦੀ ਵਰਤੋਂ ਜੰਗਾਂ ਯੁੱਧਾਂ 'ਚ ਹੋਏਗੀ।
ਜੀ ਠੀਕ ਹੈ। ਜੇ ਮੈਂ ਕਹਾਂ ਕਿ ਬਾਬਾ ਜੀ ਇੱਕ ਵਾਰੀ ਚਲਾ ਕੇ ਵਿਖਾ ਦਿਓ ਇਸ ਸ਼ਸਤਰ ਨੂੰ ਕਿ ਕਿਵੇਂ ਚੱਲਦਾ ਹੈ, ਕੀ ਅਪਡੇਟ ਹੈ ਇਹਦੇ ਵਿੱਚ।
ਹਾਂਜੀ, ਇਸ ਸ਼ਸਤਰ ਨੂੰ ਜਿਹੜਾ ਹੈਗਾ ਆਪ ਜੀ ਦੇਖ ਰਹੇ ਹੋ ਜੀ, ਇਹ ਸ਼ਸਤਰ ਨੂੰ ਇੱਦਾਂ ਪੈਰ ਵਿੱਚ ਅੜਾ ਕੇ, ਇਹ ਪੂਰੀ ਪੈਰ ਦੀ ਖਿੱਚ ਪਾ ਕੇ, ਪੂਰਾ ਇਹ ਸਾਹਮਣੇ ਅੜਾ ਕੇ, ਇਹ ਪੂਰੇ ਪੈਰ ਦੇ ਪ੍ਰੈਸ਼ਰ ਨਾਲ ਇਹ ਖਿੱਚਤਾ ਜੀ ਅਸੀਂ। ਹੁਣ ਇਹ ਸ਼ਸਤਰ ਆਪਣਾ ਰਿਲੀਜ਼ ਹੋ ਗਿਆ। ਅਸੀਂ ਜਿੰਨੀ ਦੇਰ ਦੁਸ਼ਮਣ ਨੂੰ ਟਾਰਗੇਟ ਦੇ ਅੰਦਰ ਨਾ ਲੈ ਲਈਏ, ਅਸੀਂ ਆਮ ਤੀਰ ਕਮਾਨ ਚਲਾਉਂਦੇ ਹਾਂ, ਉਹ ਸਾਨੂੰ ਖਿੱਚ ਕੇ ਰੱਖਣਾ ਪੈਂਦਾ ਜਦੋਂ ਤੱਕ ਦੁਸ਼ਮਣ ਸਾਡੇ ਟਾਰਗੇਟ ਦੇ ਵਿੱਚ ਨਹੀਂ ਆ ਜਾਂਦਾ।
ਪੈਰ ਰੱਖ ਕੇ ਖਿੱਚ ਪਾ ਲਈ ਹੈ ਤਾਂ
ਖਿੱਚ ਪਾ ਲਈਏ, ਇਹ ਤੰਦੀ ਸਾਡੀ ਚੜ੍ਹ ਗਈ ਹੈ। ਅਸੀਂ ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਜਦੋਂ ਦੁਸ਼ਮਣ ਸਾਡੇ ਟਾਰਗੇਟ ਦੇ ਵਿੱਚ ਆ ਜਾਏ, ਅਸੀਂ ਦੁਸ਼ਮਣ ਨੂੰ ਸ਼ੂਟ ਕਰ ਸਕਦੇ ਹਾਂ ਜੀ। ਜਿਵੇਂ ਅੱਜ ਦੇ ਸਮੇਂ ਤੇ ਅਸੀਂ ਇਹ ਕਹਿ ਸਕਦੇ ਸਨਾਈਪਰ ਸ਼ੂਟਰ ਹੁੰਦੇ ਸੀਗੇ ਤੇ ਇਹ ਉਹੀ ਵਰਤੋਂ ਹੈ, ਉਹੀ ਚੀਜ਼ ਹੈ। ਇਹ ਜਿਹੜਾ ਇਹਦਾ ਤੀਰ ਹੈ ਤਿੰਨ ਸੌ ਸੱਠ ਪ੍ਰਤੀ ਸੈਕਿੰਡ ਦੇ ਹਿਸਾਬ ਨਾਲ ਜਾਂਦਾ ਹੈ ਜੀ। ਪੰਜ ਸੌ ਮੀਟਰ ਦੀ ਇਸ ਤੀਰ ਦੀ ਸੈਂਟਰ ਪੁਆਇੰਟ ਮਾਰ ਹੈ,
ਮਤਲਬ ਗੋਲੀ ਨਾਲੋਂ ਵੀ ਤੇਜ਼ ਹੈ।
ਗੋਲੀ ਨਾਲੋਂ ਤੇਜ਼ ਹੈ ਜੀ। ਜਿਹੜਾ ਇਹਦੇ ਤੀਰ ਦੀ ਮਾਰ ਹੈਗੀ ਹੈ ਪੰਜ ਸੌ ਮੀਟਰ ਸੈਂਟਰ ਪੁਆਇੰਟ ਦੀ ਮਾਰ ਹੈ ਇਹਦੀ। ਤੀਰ ਇੱਕ ਕਿਲੋਮੀਟਰ ਦੀ ਪੂਰੀ ਮਾਰ ਕਰਦਾ ਤੇ ਇੱਕ ਕਿਲੋਮੀਟਰ ਤੱਕ ਗਾਹਾਂ ਤੀਰ ਜਾਂਦਾ ਜੀ ਇਹਦਾ।
ਅੱਜ ਇਸ ਸ਼ਸਤਰ ਦੀ ਵਰਤੋਂ ਜਿਹੜੀ ਹੁੰਦੀ ਹੈ, ਆਰਚਰੀ ਵਿੱਚ ਯੂਜ਼ ਹੁੰਦੀ ਹੈ। ਆਰਚਰੀ ਇਹ ਸਾਡੀ ਪੁਰਾਤਨ ਰਵਾਇਤ ਹੈ ਜੋ ਖਾਲਸੇ ਨੇ ਅੱਜ ਸੰਭਾਲ ਕੇ ਰੱਖੀ ਹੋਈ ਹੈ। ਇਹ ਦੇਸ਼ਾਂ ਵਿਦੇਸ਼ਾਂ ਵਿੱਚ ਤੇ ਹੈਗੀਆਂ ਹੀ ਨੇ, ਸਾਡੇ ਭਾਰਤ ਦੀ ਵਿੱਚੋਂ ਗਈ ਹੋਈ ਹੈ। ਸਾਡੇ ਜੋ ਅਸੀਂ ਨਹੀਂ ਸੰਭਾਲ ਪਾਏ ਇੱਥੇ, ਸਾਡੇ ਸਰਕਾਰਾਂ ਨਹੀਂ ਸੰਭਾਲ ਪਾਈਆਂ, ਇਹ ਪੁਰਾਤਨ ਰਵਾਇਤਾਂ ਖਾਲਸੇ ਨੇ ਸੰਭਾਲ ਕੇ ਰੱਖੀਆਂ ਹੋਈਆਂ ਨੇ। ਇਹ ਕਿਸੇ ਮਜ਼ਲੂਮ ਦੀ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਨਹੀਂ ਹੈ, ਇਹ ਗਊ ਤੇ ਗਰੀਬ ਦੀ ਰੱਖਿਆ ਕਰਨ ਵਾਸਤੇ ਮਹਾਰਾਜ ਨੇ ਸਾਨੂੰ ਸ਼ਸਤਰ ਬਖਸ਼ਿਆ ਤੇ ਉਸ ਵੇਲੇ ਹੀ ਇਹ ਸ਼ਸਤਰ ਨੂੰ ਵਰਤੋਂ ਕੀਤੀ ਜਾਏਗੀ। ਹੁਣ ਆਪ ਜੀ ਨੂੰ ਇਹ ਸ਼ਸਤਰ ਦੀ ਵਰਤੋਂ ਕਰਕੇ ਵਿਖਾਉਂਦੇ ਹਾਂ। ਤੀਰ ਆਪ ਜੀ ਨੂੰ ਦਿਸਣਾ ਨਹੀਂ ਤੀਰ ਕਿੱਧਰ ਗਿਆ, ਪ੍ਰਕਾਰ ਆਪ ਜੀ ਨੂੰ ਦੱਸਤੀ ਸਾਰੀ ਕਿੱਦਾਂ ਇਹ ਚੜ ਗਈ ਹੈ ਉੱਪਰ। ਇਹ ਹੁਣ ਇੱਧਰ ਇਹ ਦੇਖੋ ਜੀ, ਇਹ ਲੋਕ ਲੱਗ ਗਿਆ। ਜਦੋਂ ਆਪਾਂ ਇਸ ਲੋਕ ਨੂੰ ਰਿਲੀਜ਼ ਕਰ ਦਾਂਗੇ, ਹੁਣ ਇਹ ਸ਼ਸਤਰ ਵਰਤਣ ਲਾਇਕ ਹੋ ਗਿਆ ਸਾਡਾ। ਤੇ ਇੱਕ ਸ਼ੂਟ ਦੇ ਅੰਦਰ ਤੁਸੀਂ ਇਹ ਸ਼ਸਤਰ ਨੂੰ ਕੈਰੀ ਕਰਨਾ ਤਾਂ ਕਿ ਇਹ ਸ਼ਸਤਰ ਦਿਖਾਈ ਦੇ ਜਾਏਗੀ। ਹੁਣ ਸਾਡਾ ਤੀਰ ਚੱਲ ਪਿਆ ਹੈ ਜੀ। ਆਪ ਜੀ ਨੂੰ ਵਰਤੋਂ ਕਰਕੇ ਦਿਖਾਉਂਦੇ ਜੀ ਹੁਣ ਜੀ।
ਇੱਕ ਕੈਮਰਾ ਥੋੜਾ ਜਿਹਾ ਇਹਦੇ ਰਨਿੰਗ 'ਚ ਰੱਖਿਓ। ਹਾਂਜੀ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਅਕਾਲੀ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ। ਜਿਹੜੇ ਸ਼ਸਤਰ ਦੇ ਆਪ ਜੀ ਨੇ ਦਰਸ਼ਨ ਕੀਤੇ ਜੀ, ਇਹ ਸ਼ਸਤਰ ਦੀ ਵਰਤੋਂ ਵੀ ਆਪ ਜੀ ਨੂੰ ਕਰਕੇ ਦਿਖਾਈ ਹੈ। ਇਹ ਸ਼ਸਤਰ ਨੂੰ ਸਿਰਫ ਜੰਗਾਂ ਯੁੱਧਾਂ ਵਿੱਚ ਤੇ ਗਊ ਗਰੀਬ ਦੀ ਰੱਖਿਆ ਲਈ ਹੀ ਵਰਤਿਆ ਜਾਂਦਾ ਹੈ। ਬਸ ਇਹ ਅਭਿਆਸ ਕਰੀਦਾ ਤਾਂ ਕਿ ਸਮੇਂ ਆਉਣ ਤੇ ਇਹ ਸ਼ਸਤਰ ਸਾਡੇ ਕੰਮ ਆ ਸਕਣ, ਅਸੀਂ ਇਹਨਾਂ ਸ਼ਸਤਰਾਂ ਦੀ ਵਰਤੋਂ ਗੁਰੂ ਸਾਹਿਬ ਦੇ ਹੁਕਮ ਅਨੁਸਾਰ ਕਰ ਸਕੀਏ। ਮਹਾਰਾਜ ਨੇ ਹਮੇਸ਼ਾ ਖਾਲਸੇ ਨੂੰ ਰਵਾਇਤ ਬਖਸ਼ੀ ਹੈ, ਕਦੀ ਕਿਸੇ ਨਿਹੱਥੇ ਤੇ ਸ਼ਸਤਰ ਤੇ ਵਾਰ ਨਹੀਂ ਕਰਨਾ, ਕਦੀ ਕਿਸੇ ਭੱਜਦੇ ਤੇ ਵਾਰ ਨਹੀਂ ਕਰਨਾ, ਕਿਸੇ ਗਰੀਬ ਤੇ ਵਾਰ ਨਹੀਂ ਕਰਨਾ, ਕਿਸੇ ਬੱਚੇ ਤੇ ਵਾਰ ਨਹੀਂ ਕਰਨਾ, ਕਿਸੇ ਬੀਬੀ ਤੇ ਵਾਰ ਨਹੀਂ ਕਰਨਾ। ਜੋ ਪਿੱਠ ਦਿਖਾ ਕੇ ਸਾਨੂੰ ਭੱਜ ਰਿਹਾ ਸੀ ਉਹਦੇ ਵਾਰ ਨਹੀਂ ਕਰਨਾ। ਇਹ ਗੁਰੂ ਸਾਹਿਬ ਨੇ ਸਾਨੂੰ ਹੁਕਮ ਕਰੇ ਹੈ, ਜਿਹੜਾ ਜੰਗ ਦੇ ਮੈਦਾਨ ਵਿੱਚ ਆਏਗਾ ਉਹ ਫੱਟੜ ਹੋ ਕੇ ਹੀ ਜਾਏਗਾ। ਮਹਾਰਾਜ ਨੇ ਕਿਹਾ ਅਣੀ ਬਣੇ ਤੋਂ ਕਮੀ ਨਾ ਕਰਨਾ, ਹੋਏ ਹਰੋਰ ਆਗੇ ਹੋਏ ਲੜਨਾ। ਮਹਾਰਾਜ ਨੇ ਕਿਹਾ ਜਬ ਹਮਾਰੇ ਦਰਸ਼ਨ ਕੋ ਆਓ ਬਨ ਸੁਚੇਤ ਤਨ ਸ਼ਸਤਰ ਸਜਾਓ, ਕਛ ਕਿਰਪਾਨ ਨਾ ਕਬਹੂ ਤਿਆਗੇ, ਸਨਮੁਖ ਲੜੇ ਨ ਰਣ ਤੇ ਭਾਗੇ, ਸ਼ਸਤਰਹੀਨ ਨ ਕਬਹੂ ਹੋਈ, ਰਹਿਤਵੰਤ ਖਾਲਸਾ ਹੈ ਸੋਈ।
ਸ਼ਸਤਰ ਸਜਾਓ,
ਖਾਲਸਾ ਸੋਹੇ ਜੋ ਚੜੇ ਤੁਰੰਗ, ਖਾਲਸਾ ਸੋਹੇ ਜੋ ਕਰੇ ਨਿਤ ਜੰਗ, ਖਾਲਸਾ ਸੋਹੇ ਜੋ ਸ਼ਸਤਰ ਕਾ ਧਾਰੇ, ਖਾਲਸਾ ਸੋਹੇ ਜੋ ਦੁਸ਼ਟ ਕੋ ਮਾਰੇ।
ਤਰੰਗ, ਨਿਤ ਜੰਗ, ਦੁਸ਼ਟ ਕੋ ਮਾਰੇ।
ਗੱਜ ਗੱਜ ਕਰੇ ਗਜਾਵੇ, ਨਿਹਾਲ ਹੋ ਜਾਵੇ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ।
ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਨ ਨੂੰ ਭਾਵੇ।
ਪੁਰਾਤਨ ਸਮਿਆਂ ਦੇ ਅੰਦਰ ਜਿਵੇਂ ਤੀਰਾਂ ਦੇ ਨਾਲ ਨਾਲ ਤੀਰਾਂ ਦੇ ਮੁਖੀਆਂ ਦੇ ਵੀ ਬੜੇ ਮਹੱਤਵ ਹੁੰਦਾ ਸੀਗਾ। ਜਿਸ ਤਰ੍ਹਾਂ ਦੀ ਆਪ ਦਰਸ਼ਨ ਇਹ ਕਰਦੇ ਹੋ ਜੀ ਤੀਰ ਦਾ, ਇਹ ਕਾਰਬਨ ਦਾ ਤੀਰ ਹੈ ਜੀ। ਸਿਰਫ ਦਸ ਗ੍ਰਾਮ ਇਸ ਤੀਰ ਦਾ ਵਜ਼ਨ ਹੈ ਜੀ। ਇਸ ਤੀਰ ਦੀ ਵਰਤੋਂ ਉਸ ਵੇਲੇ ਕੀਤੀ ਜਾਂਦੀ ਹੈ ਜਦੋਂ ਦੁਸ਼ਮਣ ਬਹੁਤ ਦੂਰ ਹੋਏ ਜਾਂ ਦੁਸ਼ਮਣ ਨੇ ਕੋਈ ਕਵਚ ਪਾਇਆ ਹੋਏ। ਇਹ ਕਵਚ ਨੂੰ ਪਾੜ ਕੇ ਤਿੰਨ ਮੂੰਹਾਂ ਡਿਜ਼ਾਈਨ ਬਣਾ ਕੇ ਇਹਨੇ ਤੀਰ ਨੇ ਅੰਦਰ ਵੜਨਾ ਹੈ। ਪੁਰਾਤਨ ਸਮਿਆਂ ਦੇ ਅੰਦਰ ਚੰਦਰਹਾਂਸ ਵਾਰ ਤੀਰ ਹੁੰਦਾ ਸੀਗਾ, ਸੂਰਜ ਪ੍ਰਕਾਸ਼ ਤੀਰ ਹੁੰਦਾ ਸੀਗਾ, ਸੂਰਜਵਾਰ ਤੀਰ ਹੁੰਦਾ ਸੀਗਾ, ਅਗਨੀ ਸ਼ਸਤਰ ਹੁੰਦੇ, ਅਗਨੀ ਤੀਰ ਹੁੰਦਾ ਸੀਗਾ, ਕੂਕਵਾਣ ਹੁੰਦਾ ਸੀਗਾ। ਇਹ ਸਮੇਂ ਸਮਿਆਂ ਦੇ ਅੰਦਰ ਇਹ ਤੀਰ ਵੀ ਅਪਡੇਟ ਹੋਏ ਹੈ, ਨਵੇਂ ਤਰੀਕੇ ਦੇ ਇਸ ਤੀਰ ਆ ਚੁੱਕੇ ਹੈ। ਇਸ ਤੀਰ ਦੀ ਵਰਤੋਂ ਉਸੇ ਵਕਤ ਕੀਤੀ ਜਾ ਸਕਦੀ ਹੈ ਜਦੋਂ ਦੁਸ਼ਮਣ ਬਖਤਰ ਬੰਦ ਹੋਏ ਪੂਰਾ। ਇਹ ਬਖਤਰ ਨੂੰ ਫਾੜ ਕੇ ਦੁਸ਼ਮਣ ਦੇ ਸਰੀਰ ਦੇ ਅੰਦਰ ਤੀਰ ਵੜੇਗਾ ਹੀ ਵੜੇਗਾ ਸੌ ਪਰਸੈਂਟ। ਇਸ ਤੀਰ ਦੀ ਜਿਹੜੀ ਮਾਰ ਹੈਗੀ ਹੈ ਪੰਜ ਸੌ ਮੀਟਰ ਤੋਂ ਵੀ ਗਾਹਾਂ ਦੀ ਮਾਰ ਹੈ ਇਹਦੀ ਜੀ। ਜਿਹੜੇ ਆਪ ਇਸ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਹੁੰਦੀ ਹੈ ਸਕੋਪ। ਇਹ ਪੰਜ ਸੌ ਮੀਟਰ ਨੂੰ ਸਾਡੇ ਬਿਲਕੁਲ ਨੇੜੇ ਲਿਆ ਕੇ ਸਾਡੇ ਸਾਹਮਣੇ ਖੜਾ ਕਰ ਦਿੰਦੀ ਜੀ, ਤਾਂ ਕਿ ਅਸੀਂ ਸਾਡੀ ਜਿਹੜੀ ਨਿਗਾਹ ਹੈਗੀ ਹੈ ਹੱਦ ਮਾਰ ਕੇ ਸੌ ਮੀਟਰ ਤੱਕ ਜਾਂਦੀ ਹੈ, ਡੇਢ ਸੌ ਮੀਟਰ ਤੱਕ ਜਾਂਦੀ ਹੈ। ਇਹ ਪੰਜ ਸੌ ਮੀਟਰ ਨੂੰ ਸਾਡੇ ਬਹੁਤ ਨੇੜੇ ਲਿਆ ਦਿੰਦੀ ਹੈ। ਜਦੋਂ ਅਸੀਂ ਕਿਲ੍ਹੇ ਦੇ ਅੰਦਰ ਹੋਈਏ, ਕੋਈ ਮੋਰਚਾ ਬੰਦੀ ਦੇ ਅੰਦਰ ਹੋਈਏ ਤੇ ਦੁਸ਼ਮਣ ਸਾਡੇ ਨੇੜੇ ਲੱਗੇ, ਔਰ ਦੁਸ਼ਮਣ ਨੂੰ ਸਟੀਕ ਨਿਸ਼ਾਨਾ ਮਾਰਨ ਵਾਸਤੇ ਇਹ ਨਵੀਂ ਨਵੀਂ ਚੀਜ਼ਾਂ ਸਕੋਪ ਆ ਗਈਆਂ ਨੇ। ਇਹਨਾਂ ਸਕੋਪਾਂ ਦੀ ਵਰਤੋਂ ਕੀਤੀ ਜਾਂਦੀ ਹੈ ਜੀ। ਕਿੱਦਾਂ ਵਰਤਣਾ ਹੈ, ਕਿੱਦਾਂ ਚਲਾਉਣਾ ਹੈ, ਇਹ ਆਪ ਨੂੰ ਆਪਾਂ ਦੱਸਤਾ ਹੈ ਜੀ। ਆਪ ਜੀ ਦੇ ਚੈਨਲ ਰਾਹੀਂ ਆਪ ਜੀ ਦੇ ਬਹੁਤ ਵਡਭਾਗੀ ਹੋ ਜੋ ਸੰਗਤਾਂ ਨੂੰ, ਜੋ ਸੰਗਤ Sri Anandpur Sahib ਵਿਖੇ ਨਹੀਂ ਆ ਪਾ ਰਹੀਆਂ, ਆਪ ਜੀ ਦੇ Ajit ਸਮਾਚਾਰ ਪ੍ਰਚਾਰ ਦੇ ਕਰਕੇ ਆਪਣੇ ਘਰਾਂ 'ਚ ਬਹਿ ਕੇ ਗੁਰੂ ਘਰ ਦੇ ਖਾਲਸੇ ਦੇ ਜਾਹੋ ਜਲਾਲ ਦੇ ਦਰਸ਼ਨ ਕਰ ਰਹੀਆਂ ਨੇ। ਬਹੁਤ ਵਡਭਾਗੀ ਹੋ ਜੋ ਗੁਰੂ ਘਰ ਦੇ ਸੰਗਤਾਂ ਨੂੰ ਘਰੋਂ ਬੈਠੇ ਹੀ ਦਰਸ਼ਨ ਕਰਾ ਰਹੇ ਹੋ। ਮੈਂ ਸਮੁੱਚੀ ਮੀਰੀ ਪੀਰੀ ਸ਼ਸਤਰ ਵਿੱਦਿਆ ਦਲ ਦਿੱਲੀ ਦੀ ਸਮੁੱਚੀ ਟੀਮ ਲੈ ਕੇ ਆਪ ਜੀ ਨੂੰ ਹੋਲੇ ਮਹੱਲੇ ਦੀ ਬੇਅੰਤ ਬੇਅੰਤ ਵਧਾਈਆਂ ਦੇਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜੋ ਸ਼ਸਤਰ ਹੈ ਉਹ ਤੁਹਾਨੂੰ ਦਿਖਾਇਆ ਹੈ ਔਰ ਇੱਕ ਬਾਬਾ ਜੀ ਸਾਡੇ ਹੋਰ ਨਾਲ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸੋ ਬਾਬਾ ਜੀ, ਤੁਹਾਡੇ ਕੋਲ ਕਿਹੜਾ ਸ਼ਸਤਰ ਹੈ, ਇਸ ਨੂੰ ਕੀ ਕਹਿੰਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸ਼ਸਤਰ ਬਾਰੇ ਥੋੜਾ ਜਿਹਾ ਵਿਚ- ਵਿਸਥਾਰ ਦੇ ਨਾਲ ਜਾਣਕਾਰੀ ਸਾਂਝੀ।
ਬਸ ਭਾਜੀ,
ਬਾਬਾ ਜੀ, ਇਸ ਸ਼ਸਤਰ ਨੂੰ ਕੀ ਕਹਿੰਦੇ ਨੇ, ਥੋੜਾ ਵਿਸਤਾਰ ਦੇ ਨਾਲ?
ਭਾਈ, ਇਹਨੂੰ ਕੰਪਾਊਂਡ ਬੋ ਕਿਹਾ ਜਾਂਦਾ ਹੈਗਾ। ਇਹ ਥੋੜਾ ਮੋਡੀਫਾਈ ਕੀਤਾ ਹੋਇਆ ਹੈ। ਇਹ ਉਹਦੀ ਹੀ ਕਾਪੀ ਹੈਗੀ, ਹੱਥ ਨਾਲ ਚਲਾਇਆ ਜਾਂਦਾ ਹੈਗਾ। ਇਹ ਇੱਕੋ ਹੀ ਕੰਪਨੀ ਆਏ ਹੋਏ ਨੇ। ਅਸੀਂ ਸਾਰੇ ਇੱਕੋ ਹੀ ਗਰੁੱਪ ਦੇ ਬੰਦੇ ਹੈਗੇ ਆ। ਮੇਰੀ ਪੀੜ੍ਹੀ ਸ਼ਸਤਰ ਵਿਦਿਆ ਦਲ ਦਿੱਲੀੋਂ।
ਠੀਕ ਹੈ ਜੀ। ਸੋ ਜੋ ਸ਼ਸਤਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਵੇਂ ਬਾਬਾ ਜੀ ਨੇ ਦੱਸਿਆ ਹੈ ਕਿ ਇਹ ਸ਼ਸਤਰ ਪੁਰਾਤਨ ਰਵਾਇਤਾਂ ਦੇ ਅਨੁਸਾਰ ਹੀ ਉਹਨਾਂ ਸਾਂਭਿਆ ਹੈ, ਜਿਵੇਂ
ਖੁਸ਼ੀਆਂ ਦੇ ਜਗਾਰੇ ਜਾਵੇ, ਫਤਿਹ ਪਾਵੇ, ਨਿਹਾਲ ਜਾਵੇ।
ਸੋ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ Ajit WebTV ਤੇ, ਜੋ ਸ਼ਸਤਰ ਹੈ ਤੁਹਾਨੂੰ ਦਿਖਾਇਆ ਔਰ ਬਾਬਾ ਜੀ ਨੇ ਵਿਸਤਾਰ ਨਾਲ ਦੱਸਿਆ ਕਿ ਕਿਸੇ ਕਿਸ ਕਿਵੇਂ ਇਸ ਸ਼ਸਤਰ ਦੀ ਵਰਤੋਂ ਕੀਤੀ ਜਾਂਦੀ ਹੈ ਔਰ ਕੀ ਕੀ ਇਸ ਦੀ ਖਾਸੀਅਤ ਹੈ। ਕੈਮਰਾ ਪਰਸਨ ਪ੍ਰਭਜੋਤ ਨਾਲ ਮਨਜੋਤ ਸਿੰਘ, ਅਨੰਦਪੁਰ ਸਾਹਿਬ।